ਕਿ ਤੁਸੀਂ ਗੰਦਾ ਪਾਣੀ ਪੀ ਰਹੇ ਹੋ। ਇਹ ਸਰਕਾਰਾਂ ਦੀ ਉਪਲਬਧੀ ਇਹ ਰਹੀ ਕਿ ਇਹਨਾਂ ਨੇ ਬੁੱਢੇ ਦਰਿਆ ਨੂੰ ਬੁੱਢੇ ਨਾਲੇ ਦੇ ਵਿੱਚ ਪਰਿਵਰਤਿਤ ਕਰਤਾ। ਸਾਡੀ ਪਾਰਟੀ ਦੀ ਪਹਿਲੀ ਮੰਗ ਹੈਗੀ ਹੈ ਕਿ ਸਾਫ਼ ਪਾਣੀ ਸਾਨੂੰ ਮੁਹੱਈਆ ਕਰਾਓ। ਜਦੋਂ ਅਸੀਂ ਟੈਕਸ ਦਿੰਨੇ ਆ ਤੇ ਸਾਨੂੰ ਸਾਫ਼ ਪਾਣੀ ਚਾਹੀਦਾ ਹੈਗਾ। ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਇਸ ਲਈ ਕਿ ਸਾਨੂੰ ਸਾਫ਼ ਪਾਣੀ ਮੁਹੱਈਆ ਕਰਾਓ। ਜਦੋਂ ਤੁਸੀਂ ਲੋਕਾਂ ਤੋਂ ਟੈਕਸ ਲੈਂਦੇ ਹੋ, ਤੁਹਾਨੂੰ ਰੈਵਨਿਊ ਆਉਂਦਾ, ਉਸ ਤੋਂ ਬਾਅਦ ਪਚਾਨਵੇਂ ਵਾਰਡਾਂ ਦੇ ਵਿੱਚ ਪੀਣ ਯੋਗ ਪਾਣੀ ਨਹੀਂ ਹੈਗਾ। ਇਹ ਜਿਹੜੇ ਪਾਣੀ ਨੂੰ ਕਹਿੰਦੇ ਆ ਕਿ ਇਹ ਪਾਣੀ ਪੀਣ ਯੋਗ ਹੈਗਾ, ਉਸ ਪਾਣੀ ਨੂੰ ਆਰਓ ਤੋਂ ਫਿਲਟਰ ਕਰਕੇ ਲੈਂਦੇ ਪਏ ਆ, ਜਿਹਦੇ ਵਿੱਚ ਨਾ ਮਿਨਰਲਸ ਹੁੰਦੇ ਆ ਨਾ ਕੁਛ ਹੁੰਦਾ। ਸਰਕਾਰ ਜ਼ੀਰੋ ਹੈ, ਫੇਲਿਅਰ ਹੈ। ਇਸ ਕਰਕੇ ਉਹ ਆਪਣਾ ਆਪ ਨੂੰ ਬਚਾਉਣ ਵਾਸਤੇ, ਕਿਉਂਕਿ ਉਹਨਾਂ ਨੂੰ ਪਤਾ ਉਹ ਸੀਟ ਜਿਸ ਕਰਕੇ ਖਾਲੀ ਕਰਾ ਰਿਹਾ, ਉਹਦਾ ਕਾਰਨ ਹੈਗਾ ਕਿ ਅਰਵਿੰਦ ਕੇਜਰੀਵਾਲ ਦੇ ਉੱਤੇ ਐਫ ਆਈ ਆਰ ਦਰਜ ਹੋਈਆਂ। ਅਗਰ ਉਹਨੂੰ ਕੋਈ ਸੰਵਿਧਾਨਿਕ ਅਹੁਦਾ ਮਿਲ ਜਾਂਦਾ ਤੇ ਉਹਦੀ F I R the proceeding stay ਹੋ ਜਾਏਗੀ ਤੇ ਉਹ ਪੂਰੀ ਤਰ੍ਹਾਂ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੋਣਾ ਚਾਹੁੰਦਾ। ਇਹਨਾਂ ਨੇ ਤੇ ਸਭ ਤੋਂ ਪਹਿਲਾਂ ਆਪਣਾ ਇੱਕੋ ਹੀ ਕੰਮ ਕੀਤਾ, ਇਹਨਾਂ ਨੇ ਤੇ ਫਟਾਫਟ ਵਿਆਹ ਕਰਾ ਲਏ ਆਪਣੇ, ਤੇ ਹੁਣ ਵਿਆਹ ਕਰਾ ਕੇ ਆ ਤੇ ਇਹ ਬਿਜੀ, ਤੇ ਇਹਨਾਂ ਤੋਂ ਤੁਸੀਂ ਇਨਸਾਫ ਦੀ ਉਮੀਦ ਬਿਲਕੁਲ ਨਾ ਰੱਖੋ। ਕਹਿੰਦੇ जुल्म के साए में लब खोलेगा कौन, अगर हम ही चुप रहे तो फिर बोलेगा कौन। ਸੋ ਸਾਡਾ ਇੱਥੇ ਖੜਨਾ ਬਣਦਾ ਸੀ। ਅਸੀਂ ਇੱਥੋਂ ਚੋਣ ਜਿੱਤਾਂਗੇ ਤੇ ਸਾਡੇ ਚੋਣ ਜਿੱਤਣ ਦੇ ਨਾਲ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਸਕਦੀ ਹੈ ਕਿ ਜਦੋਂ ਇੱਕ ਆਮ ਇਨਸਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਦੋਂ ਜਿੱਤਦਾ ਤੇ ਉਸ ਦੇ ਨਾਲ ਸਰਕਾਰ ਦੇ ਉੱਤੇ ਕੀ ਪ੍ਰਭਾਵ ਪੈਂਦਾ। ਪਿਛਲੇ ਤੀਹ ਸਾਲ ਤੋਂ ਗੰਦਾ ਪਾਣੀ ਪੀ ਰਿਹਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਲੁਧਿਆਣੇ ਦੇ ਵਿੱਚ ਗੈਸਟ੍ਰੋ ਪੇਸ਼ੈਂਟ ਬਹੁਤ ਜ਼ਿਆਦਾ ਹੋ ਚੁੱਕੇ ਆ ਤੇ ਲੁਧਿਆਣੇ ਦੇ ਜਿਹੜੇ ਸਭ ਤੋਂ ਫੇਮਸ ਡਾਕਟਰ ਗੈਸਟ੍ਰੋ ਦੇ ਹੈਗੇ ਆ, ਰਾਤ ਚਾਰ ਵਜੇ ਤੱਕ ਪੇਸ਼ੈਂਟਾਂ ਨੂੰ ਦੇਖਦੇ ਆ।
ਸਾਡਾ ਯੁੱਧ ਦਿੱਲੀ ਵਿਰੁੱਧ, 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 ਸਾਡਾ ਯੁੱਧ ਦਿੱਲੀ ਵਿਰੁੱਧ। ਚੋਣ ਨਿਸ਼ਾਨ ਪਾਰਟੀ, ਪਾਰਟੀ, ਪਾਰਟੀ ਤੋਂ ਬਾਅਦ ਪਾਰਟੀ।
ਪਾਰਟੀ ਤੋਂ ਬਾਅਦ
ਦਿੱਲੀ ਵਿਰੁੱਧ ਸਾਡਾ ਯੁੱਧ ਦਿੱਲੀ।
ਕੈਂਡੀਡੇਟ ਸਾਹਿਬ, ਆਪਣੇ ਲੁਧਿਆਣੇ ਦੇ ਵਿੱਚ ਗੰਦੇ ਨਾਲੇ ਦਾ ਮੁੱਦਾ ਬਹੁਤ ਵੱਡਾ ਇੱਕ ਮੁੱਦਾ ਬਣਿਆ ਹੋਇਆ ਹੈ ਤਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਜੀ ਗੰਦੇ ਨਾਲੇ ਕਰਕੇ। ਭਿਆਨਕ ਬਿਮਾਰੀਆਂ ਦੀ ਚਪੇਟ ਚ ਆਏ ਨੇ ਜੀ ਲੋਕ। ਬਹੁਤ ਸਾਰਿਆਂ ਨੇ ਅ, ਆਪਣੀਆਂ ਜਿਹੜੀਆਂ ਅਨਮੋਲ ਜ਼ਿੰਦਗੀਆਂ ਤੋਂ ਹੱਥ ਧੋ ਲਏ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਵਿਚਾਰੇ ਅੱਜ ਵੀ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋਏ ਹੋਏ ਨੇ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਬੁੱਢੇ ਨਾਲੇ ਦੀ ਸਫਾਈ ਦੇ ਨਾਂ ਤੇ ਨਾਂ ਤੇ ਜਿਹੜੀਆਂ ਸਰਕਾਰਾਂ ਆਈਆਂ, ਪਹਿਲਾਂ ਤੇ ਰਾਜਨੀਤੀ ਕਰਦੀਆਂ ਰਹੀਆਂ ਕਿ ਅਸੀਂ ਬੁੱਢੇ ਨਾਲੇ ਨੂੰ ਸਫਾਈ ਕਰਾ ਦਿਆਂਗੇ, ਕਰੋੜਾਂ ਰੁਪਈਆ ਫੰਡ ਖਾ ਗਈਆਂ, ਪਰ ਅੱਜ ਤੱਕ ਬੁੱਢੇ ਨਾਲੇ ਦੀ ਸਫਾਈ ਨਹੀਂ ਹੋਈ। ਇਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਬੜੀ ਵੱਡੀ ਗੱਲ ਦੱਸਣਾ ਚਾਹੁੰਦਾ ਕਿ ਰੋਪੜ ਤੋਂ ਚਾਰ ਪਾਈਪਾਂ ਪਈਆਂ ਹੋਈਆਂ ਰੋਪੜ ਤੋਂ, ਜਿਹੜੀਆਂ ਦੋਰਾਹੇ ਉਤਰਦੀਆਂ ਤੇ ਲੁਧਿਆਣੇ ਦੇ ਵਿੱਚ ਪਿਛਲੇ ਤੀਹ ਸਾਲ ਤੋਂ ਜਿਹੜਾ ਰੋਪੜ ਦਾ ਜਿਹੜਾ ਸੀਵਰੇਜ ਦੀਆਂ ਪਾਈਪਾਂ ਹੋਈਆਂ ਤੇ ਜਿਹੜਾ ਡਰੇਨੇਜ ਵੇਸਟ ਹੈਗਾ, ਉਹਦੀ ਜਿਹੜੀ ਪਾਈਪਾਂ, ਜਿਵੇਂ ਇੱਥੋਂ ਨਾਨਧਾਰੀ ਨਿਰੰਕਾਰੀ ਭਵਨ ਦੇ ਕੋਲ ਇੱਕ ਪਾਈਪ, ਦੂਸਰੀ ਪਾਈਪ ਉਸ ਤੋਂ ਪਹਿਲਾਂ ਇਹ ਲੁਧਿਆਣੇ ਦੇ ਵਿੱਚ ਆਉਂਦੀ ਹੈ ਤੇ ਆ ਜਿਹੜੇ ਲੋਕ ਹੈਗੇ ਆ ਹੁਣ ਤੱਕ ਪਿਛਲੇ ਤੀਹ ਸਾਲ ਤੋਂ ਗੰਦਾ ਪਾਣੀ ਪੀ ਰਿਹਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਲੁਧਿਆਣੇ ਦੇ ਵਿੱਚ ਗੈਸਟ੍ਰੋ ਪੇਸ਼ੈਂਟ ਬਹੁਤ ਜ਼ਿਆਦਾ ਹੋ ਚੁੱਕੇ ਆ ਤੇ ਲੁਧਿਆਣੇ ਦੇ ਜਿਹੜੇ ਸਭ ਤੋਂ ਫੇਮਸ ਡਾਕਟਰ ਗੈਸਟ੍ਰੋ ਦੇ ਹੈਗੇ ਆ, ਰਾਤ ਚਾਰ ਵਜੇ ਤੱਕ ਪੇਸ਼ੈਂਟਾਂ ਨੂੰ ਦੇਖਦੇ ਆ। ਉਹਦਾ ਕਾਰਨ ਹੈਗਾ ਕਿ ਤੁਸੀਂ ਗੰਦਾ ਪਾਣੀ ਪੀ ਰਹੇ ਹੋ। ਇਹ ਸਰਕਾਰਾਂ ਦੀ ਉਪਲਬਧੀ ਇਹ ਰਹੀ ਕਿ ਇਹਨਾਂ ਨੇ ਬੁੱਢੇ ਦਰਿਆ ਨੂੰ ਬੁੱਢੇ ਨਾਲੇ ਦੇ ਵਿੱਚ ਪਰਿਵਰਤਿਤ ਕਰਤਾ। ਸਾਡੀ ਪਾਰਟੀ ਦੀ ਪਹਿਲੀ ਮੰਗ ਹੈਗੀ ਹੈ ਕਿ ਸਾਫ਼ ਪਾਣੀ ਸਾਨੂੰ ਮੁਹੱਈਆ ਕਰਾਓ। ਜਦੋਂ ਅਸੀਂ ਟੈਕਸ ਦਿੰਦੇ ਆ ਤੇ ਸਾਨੂੰ ਸਾਫ਼ ਪਾਣੀ ਚਾਹੀਦਾ ਹੈਗਾ। ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਇਸ ਲਈ ਕਿ ਸਾਨੂੰ ਸਾਫ਼ ਪਾਣੀ ਮੁਹੱਈਆ ਕਰਾਓ। ਜਦੋਂ ਤੁਸੀਂ ਲੋਕਾਂ ਤੋਂ ਟੈਕਸ ਲੈਂਦੇ ਹੋ, ਤੁਹਾਨੂੰ ਰੈਵਨਿਊ ਆਉਂਦਾ, ਉਸ ਤੋਂ ਬਾਅਦ ਪਚਾਨਵੇਂ ਵਾਰਡਾਂ ਦੇ ਵਿੱਚ ਪੀਣ ਯੋਗ ਪਾਣੀ ਨਹੀਂ ਹੈਗਾ। ਇਹ ਜਿਹੜੇ ਪਾਣੀ ਨੂੰ ਕਹਿੰਦੇ ਆ ਕਿ ਇਹ ਪਾਣੀ ਪੀਣ ਯੋਗ ਹੈਗਾ, ਉਸ ਪਾਣੀ ਨੂੰ ਆਰਓ ਤੋਂ ਫਿਲਟਰ ਕਰਕੇ ਲੈਂਦੇ ਪਏ ਆ, ਜਿਹਦੇ ਵਿੱਚ ਨਾ ਮਿਨਰਲਸ ਹੁੰਦੇ ਆ ਨਾ ਕੁਛ ਹੁੰਦਾ। ਉਹ ਪਾਣੀ ਬਿਲਕੁਲ ਵੀ ਸਹੀ ਨਹੀਂ ਹੈਗਾ। ਕਿ ਸਾਡੀ ਪਹਿਲੀ ਮੰਗ ਹੈ ਸਾਫ਼ ਪਾਣੀ, ਆਬੋ ਹਵਾ ਤੇ ਵਾਤਾਵਰਨ। ਤੇ ਜਿਹੜਾ ਲੁਧਿਆਣੇ ਦਾ ਗ੍ਰੀਨ ਬੈਲਟ ਹੈਗੀ ਹੈ ਸਾਰੀ, ਉਹ ਸਾਰੀ ਗ੍ਰੀਨ ਬੈਲਟ ਆਮ ਆਦਮੀ ਪਾਰਟੀ ਨੇ ਆਪਣੇ ਪੋਸਟਰਾਂ ਨਾਲ ਇਨਕਰੋਚਮੈਂਟ ਕਰਤੀ ਹੈ, ਭਰਤੇ ਆਪਣੇ ਪੋਸਟਰਾਂ ਦੇ ਨਾਲ। ਇਹ ਸਰਕਾਰਾਂ ਨੇ ਅੱਜ ਤੱਕ ਕਦੀ ਦੱਸਣ ਕਿ ਕਦੀ ਕਿਸੇ ਕਾਲੇ ਪਾਣੀ ਦੇ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਹੋਵੇ, ਕਦੀ ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਸ਼ਮੂਲੀਅਤ ਕੀਤੀ ਹੋਵੇ। ਸਿਰਫ ਇੱਕੋ ਇੱਕ ਪਾਰਟੀ ਸੀ ShiromaniAkaliDal Amritsar, ਜਿਨ੍ਹਾਂ ਨੇ ਹਰ ਗੱਲ ਦੇ ਉੱਤੇ ਮੋਰਚਾ ਲਾਇਆ, ਚਾਹੇ ਉਹ ਜੀਰੇ ਸ਼ਰਾਬ ਫੈਕਟਰੀ ਦਾ ਹੋਵੇ ਤੇ ਚਾਹੇ ਕਾਲੇ ਪਾਣੀ ਦਾ ਮੋਰਚਾ ਹੋਵੇ। ਸੋ ਲੋਕਾਂ ਨੂੰ ਇਹ ਧਿਆਨ ਧਰ ਕੇ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕੀਮਤੀ ਮਤ ਦਾ ਦਾਨ ਕਿਹਨੂੰ ਦੇਣਾ।
ਕੈਂਡੀਡੇਟ ਸਾਹਿਬ, ਅਗਰ ਆਪਾਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਸਰਕਾਰ ਦਾ ਕਹਿਣਾ ਵੀ ਅਸੀਂ ਪਹਿਲ ਦੇ ਆਧਾਰ ਤੇ ਲੈ ਕੇ ਚੱਲੇ ਹਾਂ ਜੀ ਅ, ਗੰਦੇ ਨਾਲੇ ਦੇ ਮੁੱਦੇ ਨੂੰ, ਕਿਉਂਕਿ ਪੰਜਾਬ ਨਾਲ ਜੁੜਿਆ ਹੋਇਆ ਮੁੱਦਾ ਹੈ ਜੀ, ਇਹ ਪੰਜਾਬ ਦੇ ਅ, ਵਾਤਾਵਰਣ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਤੁਸੀਂ ਇਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕਿ ਉਹ ਕਹਿੰਦੇ ਨੇ ਵੀ ਅਸੀਂ ਬਹੁਤ ਮਿਹਨਤ ਕੀਤੀ ਹੈ ਔਰ ਸਥਿਤੀ ਤੇ ਕਾਬੂ ਪਾਉਣ ਦੇ ਬਹੁਤ ਨੇੜੇ ਹੈ?
ਗਲੀ ਗਲੀ ਜਦੋਂ ਐਮਐਲਏ ਨੂੰ, ਮੁੱਖ ਮੰਤਰੀਆਂ ਨੂੰ, ਚੇਅਰਮੈਨਾਂ ਨੂੰ, ਦਿੱਲੀ ਤੋਂ ਨਕਾਰੇ ਹੋਏ ਸੀਐਮ ਨੂੰ, ਦਿੱਲੀ ਤੋਂ ਨਕਾਰੇ ਸ਼ਰਾਬ ਦੇ ਘੁਟਾਲਿਆਂ ਨੂੰ ਬੰਦਿਆਂ ਨੂੰ ਜਦੋਂ ਗਲੀ ਗਲੀ ਵੋਟ ਮੰਗਣੀ ਪੈ ਜਾਵੇ ਤੇ ਸਰਕਾਰ ਦੀਆਂ ਉਪਲਬਧੀਆਂ ਦੱਸਣ ਪੈ ਜਾਣ, ਤੇ ਤੁਸੀਂ ਸਮਝੋ ਸਰਕਾਰ ਦੀ ਕੋਈ ਵੀ ਉਪਲਬਧੀ ਨਹੀਂ ਗੀ, ਸਰਕਾਰ ਜ਼ੀਰੋ ਹੈ, ਫੇਲਿਅਰ ਹੈ। ਇਸ ਕਰਕੇ ਉਹ ਆਪਣਾ ਆਪ ਨੂੰ ਬਚਾਉਣ ਵਾਸਤੇ, ਕਿਉਂਕਿ ਉਹਨਾਂ ਨੂੰ ਪਤਾ ਉਹ ਸੀਟ ਜਿਸ ਕਰਕੇ ਖਾਲੀ ਕਰਾ ਰਿਹਾ, ਉਹਦਾ ਕਾਰਨ ਹੈਗਾ ਕਿ ਅਰਵਿੰਦ ਕੇਜਰੀਵਾਲ ਦੇ ਉੱਤੇ ਐਫ ਆਈ ਆਰ ਦਰਜ ਹੋਈਆਂ। ਅਗਰ ਉਹਨੂੰ ਕੋਈ ਸੰਵਿਧਾਨਿਕ ਅਹੁਦਾ ਮਿਲ ਜਾਂਦਾ ਤੇ ਉਹਦੀ F I R the proceeding stay ਹੋ ਜਾਏਗੀ ਤੇ ਉਹ ਪੂਰੀ ਤਰ੍ਹਾਂ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੋਣਾ ਚਾਹੁੰਦਾ।
ਕੈਂਡੀਡੇਟ ਸਾਹਿਬ, ਕਿੰਨੇ ਲੋਕ ਦੁਖੀ ਨੇ ਜੀ? ਅਗਰ ਆਪਾਂ ਗੰਦੇ ਨਾਲੇ ਤੋਂ ਆਪਾਂ ਗੱਲ ਕਰਦੇ ਹਾਂ, ਲੋਕ ਤੁਹਾਨੂੰ ਕੀ, ਜਦੋਂ ਤੁਸੀਂ ਜਾਂਦੇ ਹੋ ਵੋਟਾਂ ਬਾਰੇ ਗੱਲਬਾਤ ਕਰਦੇ ਹੋ ਉਹਨਾਂ ਨਾਲ, ਤਾਂ ਗੰਦੇ ਨਾਲੇ ਦੇ ਬਾਰੇ ਚ ਕੀ ਕਹਿੰਦੇ ਨੇ ਜੀ ਲੋਕ, ਆਪਣੀ ਮਾਈਂਡ ਸੈਟਅਪ ਕੀ ਦੱਸਦੇ ਨੇ ਜੀ?
ਗੰਦੇ ਨਾਲੇ ਦੇ ਬਾਰੇ ਤੇ ਤੁਸੀਂ ਜਦੋਂ ਸੁਣੋਗੇ ਲੋਕਾਂ ਤੋਂ, ਉਹ ਤੁਹਾਨੂੰ ਦੱਸਣਗੇ, ਉਹਨਾਂ ਨੇ ਦੱਸਣਾ ਕਿ ਬੁੱਢੇ ਦਰਿਆ ਨੂੰ ਜਦੋਂ ਬੁੱਢਾ ਨਾਲਾ ਬਣਾਇਆ, ਉਸ ਤੋਂ ਬਾਅਦ ਸਰਕਾਰਾਂ ਤੇ ਆਈਆਂ, ਇਹਨਾਂ ਨੇ ਤੇ ਸਭ ਤੋਂ ਪਹਿਲਾਂ ਆਪਣਾ ਇੱਕੋ ਹੀ ਕੰਮ ਕੀਤਾ, ਇਹਨਾਂ ਨੇ ਤੇ ਫਟਾਫਟ ਵਿਆਹ ਕਰਾ ਲਏ ਆਪਣੇ, ਤੇ ਹੁਣ ਵਿਆਹ ਕਰਾ ਕੇ ਆ ਤੇ ਇਹ ਬਿਜੀ, ਤੇ ਇਹਨਾਂ ਤੋਂ ਤੁਸੀਂ ਇਨਸਾਫ ਦੀ ਉਮੀਦ ਬਿਲਕੁਲ ਨਾ ਰੱਖੋ। ਕਹਿੰਦੇ जुल्म के साए में लब खोलेगा कौन, अगर हम ही चुप रहे तो फिर बोलेगा कौन। ਸੋ ਸਾਡਾ ਇੱਥੇ ਖੜਨਾ ਬਣਦਾ ਸੀ, ਅਸੀਂ ਇੱਥੋਂ ਚੋਣ ਜਿੱਤਾਂਗੇ ਤੇ ਸਾਡੇ ਚੋਣ ਜਿੱਤਣ ਦੇ ਨਾਲ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਸਕਦੀ ਹੈ ਕਿ ਜਦੋਂ ਇੱਕ ਆਮ ਇਨਸਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਦੋਂ ਜਿੱਤਦਾ ਤੇ ਉਸ ਦੇ ਨਾਲ ਸਰਕਾਰ ਦੇ ਉੱਤੇ ਕੀ ਪ੍ਰਭਾਵ ਪੈਂਦਾ।
ਗੋਪੀ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਆ, ਜਿਵੇਂ ਕਿ ਆਪਣੀ ਲੀਡਰਸ਼ਿਪ ਤੁਹਾਡੇ ਨਾਲ ਕਿੰਨੀ ਮਜ਼ਬੂਤੀ ਨਾਲ ਤੁਹਾਡਾ ਸਾਥ ਦੇ ਰਹੀ ਹੈ ਔਰ ਆਪਾਂ ਕਿੰਨੀ ਮਜ਼ਬੂਤੀ ਨਾਲ ਇਸ ਮੁਹਿੰਮ ਨੂੰ ਅੱਗੇ ਵਧਾ ਰਹੇ ਆ, ਜਿਹੜਾ ਚੋਣ ਪ੍ਰਚਾਰ ਹੈ ਕਿੰਨਾ ਮਜ਼ਬੂਤ ਹੈ ਜੀ ਆਪਣਾ?
ਮੈਂ ਹੁਣ ਇਹਨਾਂ ਦੀਆਂ ਕੀ ਤਾਰੀਫਾਂ ਕਰਾਂ, ਮੇਰੇ ਜਿੰਨੇ ਭਰਾ ਮੇਰੇ ਕੋਲ ਖੜੇ ਹੋਏ ਆ, ਇਹਨਾਂ ਨੇ ਦਿਨ ਰਾਤ ਮੇਰੇ ਲਈ ਇੱਕ ਕੀਤਾ ਹੋਇਆ। ਹੁਣ ਤੁਸੀਂ ਸਾਰੇ ਜਾਣੇ ਕਹਿੰਦੇ ਸੀ, ਸਾਰੇ ਕਹਿੰਦੇ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਤੇ ਬਹੁਤ ਕੱਟੜ ਹੈਗੇ ਆ, ਉਹ ਤੇ ਹਿੰਦੂਆਂ ਦੇ ਪ੍ਰਤੀ ਨਫ਼ਰਤ ਕਰਦੇ ਆ। ਅੱਜ ਤੁਸੀਂ ਇਹ ਸਾਰੇ ਸਾਡੇ ਜਥੇਦਾਰ ਸਾਹਿਬ ਦੇਖੋ, ਇਹ ਆਪਣੇ ਇੱਕ ਛੋਟੇ ਭਰਾ ਹਿੰਦੂ ਭਰਾ ਲਈ ਦਿਨ ਰਾਤ ਇਹਨਾਂ ਨੇ ਇੱਕ ਕੀਤਾ ਹੋਇਆ, ਇੱਕ ਲੱਤ ਤੇ ਖੜ ਕੇ ਸਾਰਾ ਕੰਮ ਕਰਦੇ ਪਏ ਆ, ਮੇਰੇ ਤੇ ਬੋਝ ਨਹੀਂ ਆਉਣ ਦਿੰਦੇ। ਇਹਨਾਂ ਨੇ ਕਿਹਾ ਕਿ ਚੋਣ ਹਰ ਹਾਲਤ ਦੇ ਵਿੱਚ ਜਿੱਤਣੀ ਹੈ, ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ, ਤੇ ਇਹ ਅਰਦਾਸ ਬੇਨਤੀਆਂ ਦੇ ਨਾਲ ਦੀ ਨਾਲ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ। ਕੋਈ ਫਤਿਹਗੜ੍ਹ ਤੋਂ ਹੈ, ਕੋਈ ਖੰਨੇ ਤੋਂ ਹੈ, ਕੋਈ ਪੰਜਾਬ ਦੇ ਕਿਸੇ ਹਿੱਸੇ ਤੋਂ ਹੈ, ਤੇ ਸਾਰੇ ਜਾਣੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਬਹੁਤ ਮਿਹਰਬਾਨੀ ਤੁਹਾਡੀ ਕੈਂਡੀਡੇਟ ਸਾਹਿਬ, ਤੁਹਾਡੀ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਨਵਨੀਤ ਕੁਮਾਰ ਗੋਪੀ ਜਿੰਦਾਬਾਦ। ਨਵਨੀਤ ਕੁਮਾਰ ਗੋਪੀ ਜਿੰਦਾਬਾਦ। ShiromaniAkaliDalAmritsar ਜਿੰਦਾਬਾਦ।